ਕਾਰ ਦੇ ਨਾਲ ਵਾਪਰਿਆ ਭਿਆਨਕ ਹਾਦਸਾ, ਪਤੀ ਪਤਨੀ ਅਤੇ ਦੋ ਬੱਚੇ ਹੋ ਗਏ ਬੁਰੇ ਤਰੀਕੇ ਦੇ ਨਾਲ ਜ਼ਖਮੀ। ਹਾਦਸੇ ਦਾ ਕਾਰਨ ਡਰਾਈਵਰ ਨੂੰ ਨੀਂਦ ਆਉਣਾ ਦੱਸਿਆ ਜਾ ਰਿਹਾ ਹੈ। ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਟਾਲਾ ਨੂੰ ਜਾ ਰਹੀ ਇੱਕ ਕਾਰ ਦੇ ਡਰਾਈਵਰ ਨੂੰ ਅਚਾਨਕ ਨੀਂਦ ਆਉਣ ਦੇ ਨਾਲ ਕਾਰ ਬੇਕਾਬੂ ਹੋ ਗਈ ਅਤੇ ਦਰਖਤ ਦੇ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਉਹ ਖੇਤਾਂ ਦੇ ਵਿੱਚ ਪਲਟ ਗਈ ਅਤੇ ਗੱਡੀ ਦੇ ਵਿੱਚ ਸਵਾਰ ਡਰਾਈਵਰ, ਉਸ ਦੀ ਪਤਨੀ ਅਤੇ ਦੋ ਛੋਟੇ ਬੱਚੇ ਜ਼ਖਮੀ ਹੋ ਗਏ ਅਤੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਨੇ ਪਹੁੰਚ ਕੇ ਜ਼ਖਮੀਆਂ ਨੂੰ ਬਟਾਲਾ ਦੇ ਹਸਪਤਾਲ ਵਿਖੇ ਪਹੁੰਚਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਪਤਾ ਨਹੀਂ ਭਾਈ ਲੱਗਾ ਗੱਡੀ ਦਾ ਵੀ ਗੱਡੀ ਇੱਥੇ ਮਗਰ ਅਸੀਂ ਆ ਰਹੇ ਹਾਂ। ਹਾਂਜੀ, ਮਗਰ ਆ ਰਹੇ ਹਾਂ ਤਾਂ ਕਹਿੰਦੇ ਇੰਨਾ ਨਹੀਂ ਪਤਾ ਵੀ ਗੱਡੀ ਆ, ਵੀ ਇੱਕਦਮ ਇੱਥੇ ਘੱਟਾ ਮਿੱਟੀ ਹੋ ਗਿਆ ਤੇ ਇੱਥੇ ਮੋਟਰਸਾਈਕਲ ਖਿਲਾਰਿਆ। ਜਦੋਂ ਵੇਖਿਆ ਵੀ ਗੱਡੀ ਆ, ਮੈਨੂੰ ਚੀਂਕਾਂ ਆਈਆਂ ਗੱਡੀ ਦੇ ਵਿੱਚੋਂ। ਫਿਰ ਉਹ ਬੱਚੇ ਨੂੰ ਬਾਹਰ ਕੱਢਿਆ, ਬੀਜੀ ਨੂੰ ਬਾਹਰ ਕੱਢਿਆ ਤੇ ਫਿਰ ਹੋਰ ਵੀਰ ਹੋਣੀ ਇੱਕ ਦੋ ਨਾਲ ਆ ਗਏ, ਫਿਰ ਆਪਣਾ ਗੱਡੀ ਸਿੱਧੀ ਕਰਕੇ ਤੇ ਗੱਡੀ ਬਾਹਰ ਕੱਢੀ, ਬੱਚੇ ਨੂੰ ਕੱਢਿਆ। ਛੋਟਾ ਬੱਚਾ ਇੱਧਰੋਂ ਸਾਈਡ ਤੋਂ ਕਿਨੇ ਚੁੱਕਿਆ ਗਿਆ। ਲੱਗੀ ਬੰਦੇ ਨੂੰ ਝੋਕ ਗਿਆ ਨੀਂਦ ਦੀ ਜੀ। ਹਾਂ, ਝੋਕ ਹੀ ਲੱਗੀ ਨੀਂਦ ਦੀ। ਹਾਂਜੀ, ਕੋਈ ਅੱਗੇ ਪਿੱਛੇ ਬੰਦਾ ਨਹੀਂ। ਬਚਾਅ ਹੋ ਗਿਆ ਭਾਈ, ਸ਼ੁਕਰ ਮਾਲਕ ਦਾ। ਹਾਂਜੀ ਜੀ ਜੀ ਜੀ, ਬਚਾਅ ਹੋ ਗਿਆ।
ਬਚਾਅ ਹੋ ਗਿਆ ਜੀ। ਉਹ ਗੁੜੀਆ ਦੇ ਪੈਰਾਂ ਪਿੱਛੇ ਇਹਨਾਂ ਦਾ ਬਚਾਅ ਹੋ ਗਿਆ, ਕੱਲਿਆਂ ਦੇ ਪੈਰਾਂ
ਹਾਂਜੀ ਹਾਂਜੀ।
ਕਾਰ ਦੇ ਨਾਲ ਵਾਪਰਿਆ ਭਿਆਨਕ ਹਾਦਸਾ, ਪਤੀ ਪਤਨੀ ਅਤੇ ਦੋ ਬੱਚੇ ਹੋ ਗਏ ਬੁਰੇ ਤਰੀਕੇ ਦੇ ਨਾਲ ਜ਼ਖਮੀ। ਹਾਦਸੇ ਦਾ ਕਾਰਨ ਡਰਾਈਵਰ ਨੂੰ ਨੀਂਦ ਆਉਣਾ ਦੱਸਿਆ ਜਾ ਰਿਹਾ ਹੈ। ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਟਾਲਾ ਨੂੰ ਜਾ ਰਹੀ ਇੱਕ ਕਾਰ ਦੇ ਡਰਾਈਵਰ ਨੂੰ ਅਚਾਨਕ ਨੀਂਦ ਆਉਣ ਦੇ ਨਾਲ ਕਾਰ ਬੇਕਾਬੂ ਹੋ ਗਈ ਅਤੇ ਦਰਖਤ ਦੇ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਉਹ ਖੇਤਾਂ ਦੇ ਵਿੱਚ ਪਲਟ ਗਈ ਅਤੇ ਗੱਡੀ ਦੇ ਵਿੱਚ ਸਵਾਰ ਡਰਾਈਵਰ, ਉਸ ਦੀ ਪਤਨੀ ਅਤੇ ਦੋ ਛੋਟੇ ਬੱਚੇ ਜ਼ਖਮੀ ਹੋ ਗਏ ਅਤੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਨੇ ਪਹੁੰਚ ਕੇ ਜ਼ਖਮੀਆਂ ਨੂੰ ਬਟਾਲਾ ਦੇ ਹਸਪਤਾਲ ਵਿਖੇ ਪਹੁੰਚਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਪਤਾ ਨਹੀਂ ਭਾਈ ਲੱਗਾ ਗੱਡੀ ਦਾ ਵੀ ਗੱਡੀ ਇੱਥੇ ਮਗਰ ਅਸੀਂ ਆ ਰਹੇ ਹਾਂ। ਹਾਂਜੀ, ਮਗਰ ਆ ਰਹੇ ਹਾਂ ਤਾਂ ਕਹਿੰਦੇ ਇੰਨਾ ਨਹੀਂ ਪਤਾ ਵੀ ਗੱਡੀ ਆ, ਵੀ ਇੱਕਦਮ ਇੱਥੇ ਘੱਟਾ ਮਿੱਟੀ ਹੋ ਗਿਆ ਤੇ ਇੱਥੇ ਮੋਟਰਸਾਈਕਲ ਖਿਲਾਰਿਆ। ਜਦੋਂ ਵੇਖਿਆ ਵੀ ਗੱਡੀ ਆ, ਮੈਨੂੰ ਚੀਂਕਾਂ ਆਈਆਂ ਗੱਡੀ ਦੇ ਵਿੱਚੋਂ। ਫਿਰ ਉਹ ਬੱਚੇ ਨੂੰ ਬਾਹਰ ਕੱਢਿਆ, ਬੀਜੀ ਨੂੰ ਬਾਹਰ ਕੱਢਿਆ ਤੇ ਫਿਰ ਹੋਰ ਵੀਰ ਹੋਣੀ ਇੱਕ ਦੋ ਨਾਲ ਆ ਗਏ, ਫਿਰ ਆਪਣਾ ਗੱਡੀ ਸਿੱਧੀ ਕਰਕੇ ਤੇ ਗੱਡੀ ਬਾਹਰ ਕੱਢੀ, ਬੱਚੇ ਨੂੰ ਕੱਢਿਆ। ਛੋਟਾ ਬੱਚਾ ਇੱਧਰੋਂ ਸਾਈਡ ਤੋਂ ਕਿਨੇ ਚੁੱਕਿਆ ਗਿਆ। ਲੱਗੀ ਬੰਦੇ ਨੂੰ ਝੋਕ ਗਿਆ ਨੀਂਦ ਦੀ ਜੀ। ਹਾਂ, ਝੋਕ ਹੀ ਲੱਗੀ ਨੀਂਦ ਦੀ। ਹਾਂਜੀ, ਕੋਈ ਅੱਗੇ ਪਿੱਛੇ ਬੰਦਾ ਨਹੀਂ। ਬਚਾਅ ਹੋ ਗਿਆ ਭਾਈ, ਸ਼ੁਕਰ ਮਾਲਕ ਦਾ। ਹਾਂਜੀ ਜੀ ਜੀ ਜੀ, ਬਚਾਅ ਹੋ ਗਿਆ।
ਬਚਾਅ ਹੋ ਗਿਆ ਜੀ। ਉਹ ਗੁੜੀਆ ਦੇ ਪੈਰਾਂ ਪਿੱਛੇ ਇਹਨਾਂ ਦਾ ਬਚਾਅ ਹੋ ਗਿਆ, ਕੱਲਿਆਂ ਦੇ ਪੈਰਾਂ
ਹਾਂਜੀ ਹਾਂਜੀ।
ਕਾਰ ਦੇ ਨਾਲ ਵਾਪਰਿਆ ਭਿਆਨਕ ਹਾਦਸਾ, ਪਤੀ ਪਤਨੀ ਅਤੇ ਦੋ ਬੱਚੇ ਹੋ ਗਏ ਬੁਰੇ ਤਰੀਕੇ ਦੇ ਨਾਲ ਜ਼ਖਮੀ। ਹਾਦਸੇ ਦਾ ਕਾਰਨ ਡਰਾਈਵਰ ਨੂੰ ਨੀਂਦ ਆਉਣਾ ਦੱਸਿਆ ਜਾ ਰਿਹਾ ਹੈ। ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਟਾਲਾ ਨੂੰ ਜਾ ਰਹੀ ਇੱਕ ਕਾਰ ਦੇ ਡਰਾਈਵਰ ਨੂੰ ਅਚਾਨਕ ਨੀਂਦ ਆਉਣ ਦੇ ਨਾਲ ਕਾਰ ਬੇਕਾਬੂ ਹੋ ਗਈ ਅਤੇ ਦਰਖਤ ਦੇ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਉਹ ਖੇਤਾਂ ਦੇ ਵਿੱਚ ਪਲਟ ਗਈ ਅਤੇ ਗੱਡੀ ਦੇ ਵਿੱਚ ਸਵਾਰ ਡਰਾਈਵਰ, ਉਸ ਦੀ ਪਤਨੀ ਅਤੇ ਦੋ ਛੋਟੇ ਬੱਚੇ ਜ਼ਖਮੀ ਹੋ ਗਏ ਅਤੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਨੇ ਪਹੁੰਚ ਕੇ ਜ਼ਖਮੀਆਂ ਨੂੰ ਬਟਾਲਾ ਦੇ ਹਸਪਤਾਲ ਵਿਖੇ ਪਹੁੰਚਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਪਤਾ ਨਹੀਂ ਭਾਈ ਲੱਗਾ ਗੱਡੀ ਦਾ ਵੀ ਗੱਡੀ ਇੱਥੇ ਮਗਰ ਅਸੀਂ ਆ ਰਹੇ ਹਾਂ। ਹਾਂਜੀ, ਮਗਰ ਆ ਰਹੇ ਆ, ਕਹਿੰਦੇ ਇੰਨਾ ਨਹੀਂ ਪਤਾ ਵੀ ਗੱਡੀ ਆ, ਵੀ ਇੱਕਦਮ ਇੱਥੇ ਘੱਟਾ ਮਿੱਟੀ ਹੋ ਗਿਆ ਤੇ ਇੱਥੇ ਮੋਟਰਸਾਈਕਲ ਖਿਲਾਰਿਆ। ਜਦੋਂ ਵੇਖਿਆ ਵੀ ਗੱਡੀ ਆ, ਮੈਨੂੰ ਚੀਂਕਾਂ ਆਈਆਂ ਗੱਡੀ ਦੇ ਵਿੱਚੋਂ। ਫਿਰ ਉਹ ਬੱਚੇ ਨੂੰ ਬਾਹਰ ਕੱਢਿਆ, ਬੀਜੀ ਨੂੰ ਬਾਹਰ ਕੱਢਿਆ ਤੇ ਫਿਰ ਹੋਰ ਵੀਰ ਹੁਣੀ ਇੱਕ ਦੋ ਨਾਲ ਆ ਗਏ, ਫਿਰ ਆਪਣਾ ਗੱਡੀ ਸਿੱਧੀ ਕਰਕੇ ਤੇ ਗੱਡੀ ਬਾਹਰ ਕੱਢੀ, ਬੱਚੇ ਨੂੰ ਕੱਢਿਆ। ਛੋਟਾ ਬੱਚਾ ਇੱਧਰੋਂ ਸਾਈਡ ਤੋਂ ਕਿਨੇ ਚੁੱਕਿਆ ਗਿਆ। ਲੱਗੀ ਬੰਦੇ ਨੂੰ ਝੋਕ ਗਿਆ ਨੀਂਦ ਦੀ ਜੀ। ਹਾਂ, ਝੋਕ ਹੀ ਲੱਗੀ ਨੀਂਦ ਦੀ। ਹਾਂਜੀ, ਕੋਈ ਅੱਗੇ ਪਿੱਛੇ ਬੰਦਾ ਨਹੀਂ। ਬਚਾਅ ਹੋ ਗਿਆ ਭਾਈ, ਸ਼ੁਕਰ ਮਾਲਕ ਦਾ।
ਬਚਾਅ ਹੋ ਗਿਆ ਬਾਬਾ ਜੀ ਦੀ ਇੰਨੀ ਬੜੀ ਦਇਆ ਮਿਹਰ ਮਾਲਕ ਦੀ ਵੀ ਬਚਾਅ ਹੋ ਗਿਆ ਜੀ।
ਹਾਂਜੀ ਹਾਂਜੀ, ਜੀ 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 ਸਰ, ਬਚਾਅ ਹੋ ਗਿਆ ਜੀ।
ਉਹ ਗੁੜੀਆ ਦੇ ਪੈਰਾਂ ਪਿੱਛੇ ਇਹਨਾਂ ਦਾ ਬਚਾਅ ਹੋ ਗਿਆ, ਕੰਨਿਆਂ ਦੇ ਪੈਰਾਂ ਪਿੱਛੇ ਬਚਾਅ ਹੋ।
ਹਾਂਜੀ ਹਾਂਜੀ।